ਮੱਥਾ ਟੇਕ ਆਈਏ।
ਭਾਈ ਕੁਲਦੀਪ ਸਿੰਘ ਜੀ ਗਗੜੇਵਾਲ ਕਵੀਸ਼ਰ, ਗਗੜਵਾੜਾ ਕਵੀਸ਼ਰ, ਜਿਨ੍ਹਾਂ ਨੇ
ਬੰਦਗੀ ਮੌਤ ਦੀ ਉਹ ਪੂਰੀ ਜਿਹਨੂੰ ਪਛਾਣ, ਜੋ ਵੀ ਕਰਦਾ ਵਾਹਿਗੁਰੂ, ਜੋ ਵੀ ਕਰਦਾ ਵਾਹਿਗੁਰੂ।
ਜਦੋਂ ਬਾਬਾ ਬਿਧੀ ਚੰਦ ਨੂੰ ਆਉਂਦਿਆਂ ਵੇਖਿਆ ਨਾ ਕਰਨੇ ਨੇ, ਉਹਨੇ ਸਾਂਭ ਲਿਆ ਆਪਣੇ ਆਪ ਨੂੰ ਕਿ ਬਾਬਾ ਬਿਧੀ ਚੰਦ ਆ। ਉਹਨੇ ਭਰਵਾਂ ਵਾਰ ਅੱਗਿਓਂ ਕਰਨਾ ਦੇ ਚਾਹਿਆ।
ਕਿੱਥੇ ਰਹਿ ਗਏ?
ਪਰ ਬਾਬੇ ਬਿਧੀ ਚੰਦ ਨੇ ਵਾਰ ਉਹਦਾ ਰੋਕ ਕੇ ਨਾ, ਹੋ ਕੇ ਪੱਬਾਂ ਭਾਰ ਰਕਾਬਾਂ ਉੱਤੇ
ਮਿਟ ਜਾਇਆ ਕਰਦੀਆਂ ਨੇ। ਗਿਆਨੀ ਕਰਨੈਲ ਸਿੰਘ ਪਾਰਸ ਦਾ ਇੱਕ ਲਿਖਿਆ ਹੋਇਆ ਸ਼ੇਰ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰਦੁਆਰਾ ਸ੍ਰੀ ਚੋਲਾ ਸਾਹਿਬ ਪਾਤਸ਼ਾਹੀ ਨੌਵੀਂ ਕਾਲੇਕੇ, ਜਿੱਥੇ ਕਿ ਧੰਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੇ ਚਰਨ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ, ਇਹਨਾਂ ਮਹਾਨ ਸਥਾਨਾਂ ਤੇ ਸਾਲਾਨਾ ਜੋੜ ਮੇਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ, ਕਾਰ ਸੇਵਾ ਵਾਲੇ ਬਾਬਿਆਂ ਦੇ ਸਹਿਯੋਗ ਦੇ ਨਾਲ, ਬੜੇ ਹੀ ਉਤਸ਼ਾਹ ਦੇ ਨਾਲ, ਚੜ੍ਹਦੀ ਕਲਾ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਅਸਥਾਨ ਤੇ ਸਤਿਗੁਰੂ ਜੀ ਨੇ ਜਦੋਂ ਚਰਨ ਪਾਏ, ਉਸ ਸਮੇਂ ਇੱਕ ਬੱਚਾ ਜੋ ਆਪਣੇ ਖੇਤਾਂ ਦੀ ਰਾਖੀ ਕਰਨ ਵਾਸਤੇ ਘਰਦਿਆਂ ਨੇ ਭੇਜਿਆ ਸੀ, ਪਰ ਉਹ ਪੰਛੀਆਂ ਨੂੰ ਦਾਣਾ ਪਾ ਰਿਹਾ ਸੀ, ਪਾਣੀ ਪਿਆ ਰਿਹਾ ਸੀ। ਜਦੋਂ ਸਤਿਗੁਰੂ ਜੀ ਨੇ ਵੇਖਿਆ, ਬੜੇ ਪ੍ਰਸੰਨ ਹੋਏ ਤੇ ਕਹਿਣ ਲੱਗੇ, ਬੇਟਾ, ਇਹ ਪੰਛੀਆਂ ਨੂੰ ਦਾਣਾ ਪਾ ਰਿਹਾ ਜਾਂ ਪਾਣੀ ਪਿਆ ਰਿਹਾ ਹੈ, ਤੈਨੂੰ ਤੇ ਘਰਦਿਆਂ ਨੇ ਰਾਖੀ ਵਾਸਤੇ ਭੇਜਿਆ ਹੈ। ਤੇ ਉਹ ਭਾਈ ਨਰ ਸਿੰਘ ਜੀ ਦਾ ਨਾਮ ਅੰਮ੍ਰਿਤ ਛਕਣ ਉਪਰੰਤ ਹੋਇਆ। ਉਹ ਕਹਿਣ ਲੱਗੇ ਕਿ ਇਹ ਪੰਛੀ ਜਿਹੜੇ ਨੇ, ਇਹ ਵੀ ਉਸ ਪ੍ਰਮਾਤਮਾ ਦੀ ਸਿਰਜਣਾ ਨੇ, ਇਸ ਕਰਕੇ ਇਹਨਾਂ ਦਾ ਵੀ ਓਨਾ ਹੀ ਹੱਕ ਹੈ ਪਾਣੀ ਦੇ ਉੱਪਰ, ਅੰਨ ਦੇ ਉੱਪਰ, ਜਿੰਨਾ ਕਿ ਸਾਡਾ ਹੈ। ਇਸ ਕਰਕੇ ਇਹਨਾਂ ਨੂੰ ਵੀ ਅਸੀਂ ਬਿਲਕੁਲ ਉਸ ਵਾਹਿਗੁਰੂ ਪ੍ਰਮਾਤਮਾ ਜਿਵੇਂ ਸਾਡੀ ਪ੍ਰਤਿਪਾਲਣਾ ਕਰਦਾ, ਸਾਨੂੰ ਇਹਨਾਂ ਦਾ ਖਿਆਲ ਜਿਹੜਾ ਉਹ ਰੱਖਣਾ ਚਾਹੀਦਾ ਹੈ, ਕਿਉਂਕਿ ਧਰਮੀ ਪੁਰਸ਼ ਜਿਹੜਾ ਉਹਦੇ ਮਨ ਵਿੱਚ ਦਇਆ ਵਰਗਾ ਸ਼ੁਭ ਗੁਣ ਜਿਹੜਾ ਹੈ, ਉਹ ਸਭ ਤੋਂ ਪਹਿਲੇ ਨੰਬਰ ਤੇ ਹੋਣਾ ਚਾਹੀਦਾ ਹੈ। ਇਸ ਕਰਕੇ ਉਸ ਦਿਆਲੂ ਬਾਲਕ ਨੂੰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੇ ਬੜਾ ਪਿਆਰ ਕੀਤਾ ਅਤੇ ਇੰਨਾ ਪਿਆਰ ਕੀਤਾ, ਉਹ ਸਤਿਗੁਰੂ ਜੀ ਚਰਨਾਂ ਦਾ ਭੌਰਾ ਬਣ ਗਿਆ ਤੇ ਗੁਰੂ ਪਾਤਸ਼ਾਹ ਜੀ ਨਾਲ ਹੀ ਵਿਚਰਨ ਲੱਗਾ। ਤੇ ਸੰਗਤਾਂ ਅੱਜ ਬੜੇ ਹੀ ਉਤਸ਼ਾਹ ਦੇ ਨਾਲ ਇਸ ਪਾਵਨ ਅਸਥਾਨ ਤੇ ਹਾਜ਼ਰੀਆਂ ਭਰ ਕੇ ਆਪਣੇ ਆਪ ਨੂੰ ਭਾਗਾਂ ਵਾਲੀਆਂ ਸਮਝ ਰਹੀਆਂ ਨੇ। ਸੋ ਸਾਰੀਆਂ ਸੰਗਤਾਂ ਨੂੰ ਇਸ ਸਾਲਾਨਾ ਜੋੜ ਮੇਲੇ ਦੀਆਂ ਦਾਸਰੇ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।